ਵਨ ਬਾਈ ਵਨ ਮਹਿਨਾ ਸ਼ਖਸੀਤਾ ਪਹੁੰਚ ਰਹੀਆਂ ਨੇ ਹੌਣੇ ਹੌਣੇ ਪਹੁੰਚੇ ਕਰਮਜੀਤ ਅਨਮੋਲ ਜੀ ਬਹੁਗੁਣੀ ਕਲਾਕਾਰ ਨੇ ਇਹ ਬਹੁਤ ਗੁਣੀ ਕਲਾਕਾਰ ਨੇ ਇਹ ਬੜੇ ਘੱਟ ਪੈਦਾ ਹੁੰਦੇ ਨੇ ਦੁਨੀਆ ਤੇ ਇਹੋ ਜਿਹੇ ਕਿ ਸੁਰੀਲੇ ਵੀ ਹੋਣੇ ਨੇ ਤੇ ਕਮੇਡੀ ਕਿੰਗ ਨੇ ਔਰ ਸਾਡੇ ਫਰੀਦਕੋਟ ਜ਼ਿਲ੍ਹੇ ਦੀ ਇਹ ਸ਼ਾਨ ਨੇ ਉੱਥੋਂ ਇਲੈਕਸ਼ਨ ਵੀ ਲੜਿਆ ਸੀ ਇਹਨਾਂ ਨੇ ਔਰ ਵੈਲਕਮ ਕਹਿੰਨੇ ਆ ਭਾਜੀ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਇਹਦੇ ਚ ਇੱਕ ਲਾਸਟ ਪੈਰਾ ਸੀਗਾ ਉਹ ਮੈਂ ਤੁਹਾਨੂੰ ਸੁਣਾਉਣਾ ਭੁੱਲ ਗਿਆ ਕਿ ਕੌਮ ਲਈ ਜਿਹਨੇ ਪੁੱਤ ਚਾਰ ਵਾਰ ਤੇ ਸਿੰਘ ਉਹਦੇ ਨੱਚ ਦੇ ਖੰਡੇ ਦੀ ਧਾਰ ਤੇ ਕੌਮ ਲਈ ਜਿਹਨੇ ਪੁੱਤ ਚਾਰ ਵਾਰ ਤੇ ਸਿੰਘ ਉਹਦੇ ਨੱਚ ਦੇ ਖੰਡੇ ਦੀ ਧਾਰ ਤੇ ਦੁਨੀਆ ਬਥੇਰੀ ਉੰਜ ਵੇਖੀ ਨੱਚਦੀ ਪਰ ਗੁਰੂ ਜੀ ਦਾ ਖਾਲਸਾ ਅਲੱਗ ਨੱਚਦਾ ਜਿਹਦੀਆਂ ਇਸ਼ਾਰਿਆਂ ਤੇ ਮੈਂ ਨੱਚਦੀ ਤੇ ਉਹਦੇਆਂ ਇਸ਼ਾਰਿਆਂ ਤੇ ਸਾਰਾ ਜੱਗ ਨੱਚਦਾ ਅਰਧੋਨੇ ਇਕੱਠੇ ਬੈਠੇ ਨੇ ਕਰਮਜੀਤਨ ਮੋਲ ਤੇ ਕਰਮਜੀਤ ਪੁਰੀ ਨਾਲ ਤੁਹਾਡੇ ਕਰਮਜੀਤ ਪੁਰੀ ਸਾਹਿਬ ਬੈਠੇ ਨੇ ਕੀ ਬਾਤ ਹੈ ਕਿਹਸੀ ਜੋੜੀ ਬਣੀ ਹੈ ਹਾਂ ਕਹਿਣਾ ਸੀ ਜੋ ਅੱਜ ਮੈਨੂੰ ਮੰਦਾ ਚੰਗਾ ਕਹਿ ਲਿਆ ਚੰਗਾ ਕਹਿ ਥੈਂਕ ਯੂ ਬਾਈ ਡੀਪਕੰਡਾਰੇ ਮੇਰਾ ਬਹੁਤ ਅੱਛਾ ਫਰੈਂਡ ਆ ਕਿਉਂਕਿ ਮੈਂ ਕੋੜਕਪੂਰੀ ਤੋਂ ਆ ਤੁਹਾਡੀ ਬਹੁਤ ਸਪੋਨ ਕੀਤੀ ਭਾਜੀ ਇਸ ਵਾਰ ਅਸੀਂ ਪਰ ਲੁੱਕ ਛਿਪ ਕੇ ਤੁਹਾਨੂੰ ਪਤਾ ਨਹੀਂ ਲੱਗਿਆ ਹੋਣਾ ਵੈਸੇ ਮੈਂ ਮੁਹਾਲੀ ਰਹਿਣਾ ਪਰ ਤੁਹਾਡੇ ਪਾਸੇ ਸਪੈਸ਼ਲ ਗਏ ਦੀਪਕੰਡਾਰੇ ਭਾਈ ਦਾ ਇੱਕ ਗਾਣਾ ਗਾਇਆ ਸੀ ਕਿਸੇ ਦੀ ਅੱਖ ਚ ਰੜਕਦੀਆਂ ਕਿਸੇ ਦੇ ਦਿਲ ਚ ਧੜਕਦੇ ਹਾਂ ਕਹਣਾ ਸੀ ਜੋ ਅੱਜ ਮੈਨੂੰ ਮੰਦਾ ਚੰਗਾ ਕਹਿ ਲਿਆ ਕਰਮਜੀਤ ਮੋਲ ਜੀ ਇਹ ਗਾਣਾ ਇਹਨਾਂ ਨੇ ਲਿਖਿਆ ਕਰਮਜੀਤ ਪੁਰੀ ਨੇ ਹੱਪੜ ਕੇ ਨਮਾਜ਼ ਅੱਲਾ ਮੁੱਲ ਤਾਂ ਨਹੀਂ ਲੈ ਲਿਆ ਅੱਲਾ ਵਾਹਿਗੁਰੂ ਈਸ਼ਵਰ ਗੋਡ ਰੱਬ ਸਭ ਇੱਕ ਹੈ ਅਮਦਦ ਅਲੀ ਜੀ ਸਾਡੇ ਬਹੁਤ ਰਿਸਪੈਕਟਡ ਇਹਨਾਂ ਨੇ ਬੜੀ ਜ਼ਿੰਮੇਵਾਰੀ ਨਭਾਈ ਹੈ ਹਰੇਕ ਨੂੰ ਫੋਨ ਕਰਕੇ ਕਿੱਥੇ ਗਾ ਕੇ ਕਿੱਥੇ ਕਰਕੇ ਬੜੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਅਮਦਦ ਅਲੀ ਭਾਜੀ ਬੜੇ ਸੁਰੀਲੇ ਆਰਟਿਸਟ ਨੇ ਬਹੁਤ ਅچھے ਸੰਗੀਤਕਾਰ ਨੇ ਹੋ ਕਹਣਾ ਸੀ ਜੋ ਅੱਜ ਮੈਨੂੰ ਮੰਦਾ ਜੰਗਾ ਕਹਿ ਲਿਆ ਹੁ ਪੜਕੇ ਨਮਾਜ਼ਾਂ ਅੱਲਾ ਮੌਲਤਾ ਨਹੀਂ ਲੈ ਲਿਆ ਮੈਂ ਨਹੀਂ ਉਹਦੇ ਅੱਗੇ ਪੂਰੇ ਸਤਕਾਰ ਵਾਲੀਆਂ ਉਹਦੇ ਅੱਗੇ ਪੂਰੇ ਮੈਂ ਨਹੀਂ ਉਹਦੇ ਅੱਗੇ ਪੂਰੇ ਲਾਊਗਾ ਸਤਕਾਰ ਵਾਲੀਆਂ ਦੇਈਆ ਕੇ ਪੂਰੇ ਸਤਕਾਰ ਵਾਲੀਆਂ ਵੇ ਮੈਨੂੰ ਕਾਫਰ ਨਾ ਆਖੀ ਵੇ ਮੈਂ ਯਾਰ ਵਾਲੀਆਂ ਆ ਕਾਫਰ ਨਾ ਆਖੀ ਵੇ ਮੈਂ ਯਾਰ ਵਾਲੀਆਂ ਹਾਏ ਅੱਲਾ ਮੁੱਲ ਤਾਂ ਨਹੀਂ ਲੈ ਲਿਆ ਹਾਏ ਹੋ ਫੜ ਕੇ ਨਮਾਜ਼ਾਂ ਅੱਲਾ ਮੁੱਲ ਤਾਂ ਨਹੀਂ ਲੈ ਲਿਆ ਮੈਂ ਵੀ ਉਹ ਦੇ ਅੱਗੇ ਪੂਰੇ ਸਦਕਾਰ ਵਾਲੀਆਂ ਹਾਏ ਹੋ ਦੇ ਅੱਗੇ ਪੂਰੇ ਸਦਕਾਰ ਵਾਲੀਆਂ ਦੇ ਮੈਨੂੰ ਕਾਫਰ ਨਾ ਆਖੀਵੇ ਮੈਂ ਯਾਰ ਵਾਲੀਆਂ ਮੈਨੂੰ ਕਾਫਰ ਨਾ ਆਖੀਵੇ ਮੈਂ ਯਾਰ ਵਾਲੀਆਂ ਮੈਨੂੰ ਕਾਫਰ ਨਾ ਦਾ ਲਾਸਟ ਕਲਾਮ ਉਸ ਤੋਂ ਬਾਅਦ ਸਾਡੇ ਮਾਸ਼ਾਅੱਲ ਜੀ ਉਹਨਾਂ ਨੂੰ ਮੈਂ ਰਿਕਵੈਸਟ ਕਰਾਂਗਾ ਬਾਬਾ ਜੀ ਕਹਿ ਕੇ ਗਏ ਲਾਸਟ ਕਲਾਮ ਹੈ ਜੇ ਅੱਲਾਹ ਕਰਦਾ ਨਹੀਂ ਕੋਈ ਤੇਰ ਮੇਰ ਵੇ ਕਾਝਿਆ ਕਿਉਂ ਰੱਖ ਨਈ ਤੂੰ ਵੜ ਫੇਰ ਵੇ ਕਾਝਿਆ ਕਿਉਂ ਰੱਖਦਾ ਤੂੰ ਵੜ ਬੇੜ ਵੇ ਹੇ ਕਾਝਿਆ ਕਿਉਂ ਰੱਖਦਾ ਕਿਆ ਕਿਉਂ ਰੱਖਣਾ ਏ ਦੁਆ ਨਰ ਦੇਲ ਵੀ ਬੇਗੁਰੀ ਨਹੀਂ ਮੈਂ ਸੱਚੀ ਸਰਕਾਰ ਵਾਲਿਆਂ ਬੇਗੁਰੀ ਨਹੀਂ ਮੈਂ ਸੱਚੀ ਸਰਕਾਰ ਵਾਲਿਆਂ ਵੇ ਮੈਨੂੰ ਕਾਫਰ ਨਾ ਆਖੀ ਵੇ ਯਾਰ ਵਾਲਿਆਂ ਹੇ ਕਾਫਰ ਨਾ ਆਖੀ ਵੇ ਮੈਂ ਯਾਰ ਵਾਲਿਆਂ ਹੇ ਕਾਫਰ ਨਾ ਆਖੀ ਵੇ ਮੈਂ ਯਾਰ ਵਾਲੀਆਂ ਜੀ ਪਟਿਆਲਾ ਵਾਲੇ ਪਹੁੰਚੇ ਨੇ ਉਹਨਾਂ ਦਾ ਵੈਲਕਮ ਕਰਦੇ ਆ ਸਾਡੀ ਸਾਰੀ ਟੀਮ ਵੱਲੋਂ ਬਾਬਾ ਜੀ ਵੱਲੋਂ ਸਾਰਿਆਂ ਨੇ ਖੁਸ਼ੀ ਮਨਾਉਣੀ ਅੱਜ ਸਾਰਿਆਂ ਨੇ ਨੱਚ ਟੱਪ ਕੇ ਵੀ ਹਾਂ ਹਾਂ ਕੀ ਸਮਝਾਈਏ ਸੱਜਣਾ ਇਹ ਨਾਨੇਣ ਕਮਲਿਆਂ ਨੂੰ ਕੀ ਸਮਝਾਈਏ ਸੱਜਣਾ ਇਹ ਨਾਨੇਣ ਕਮਲਿਆਂ ਨੂੰ ਆਹ ਕਹਿੰਦੇ ਤੈਨੂੰ ਵੇਖੇ ਬਿਨਾ ਗੁਜ਼ਾਰਾ ਨਹੀਂ ਹੁੰਦਾ ਕੀ ਸਮਝਾਈਏ ਸੱਜਣਾ ਇਹ ਨਾਨੇਣ ਕਮਲਿਆਂ ਨੂੰ ਵੇਖੇ ਬਿਨਾ ਗੁਜ਼ਾਰਾ ਨਹੀਂ ਹੁੰਦਾ ਰੱਬ ਜਾਣਦਾ ਜਾਣਦਾ ਰੱਬ ਜਾਣਦਾ ਹਏ ਰੱਬ ਜਾਣਦਾ ਜਾਣਦਾ ਰੱਬ ਜਾਣਦਾ ਜਾਣਦਾ ਰੱਬ ਜਾਣਦਾ ਜਿਸ ਨਾਲ ਦਿਲ ਤੋਂ ਲੱਗ ਜਾਂਦੀਆਂ ਨੇ ਉਸ ਤੋਂ ਵੱਧ ਕੇ ਕੁਝ ਵੀ ਹੋਰ ਪਿਆਰਾ ਨਹੀਂ ਹੁੰਦਾ ਕੀ ਸਮਝਾਈਏ ਸੱਜਣਾ ਐ ਨਾਨੇਣ ਕਮਣਿਆਂ ਨੂੰ ਹਾ ਕਹਿੰਦੇ ਤੈਨੂੰ ਵੇਖੇ ਬਿਨਾ ਗੁਜ਼ਾਰਾ ਨਹੀਂ ਗੁਜ਼ਾਰਾ ਨਹੀਂ ਹੁੰਦਾ ਗੁਜ਼ਾਰਾ ਨਹੀਂ ਹੁੰਦਾ ਇਹ ਗੱਲਾਂ ਸਾਡੀਆਂ ਰੋਹਾਨੀਅਤ ਵਾਲੀਆਂ ਨੇ ਲਾ ਕੋ ਜਿੱਧਰ ਮਰਜੀ ਲਾਵੇ ਕੀ ਕਹਿਣਾ ਇਹਨਾਂ ਅੱਖੀਆਂ ਚ ਪਾਵਾਂ ਕਿਵੇਂ ਕਜਲਾਵੇ ਅੱਖੀਆਂ ਚ ਤੂੰ ਵੱਸਦਾ ਇਹਨਾਂ ਅੱਖੀਆਂ ਚ ਪਾਵਾਂ ਕਿਵੇਂ ਕਰਦਾ ਵੇ ਅੱਖੀਆਂ ਚ ਤੂੰ ਵੱਸਦਾ ਇਹਨਾਂ ਅੱਖੀਆਂ ਹੋਏ ਨਾ ਅੱਖੀਆਂ ਤੇ ਤੂੰ ਵਸਦਾ ਇਹਨਾਂ ਅੱਖੀਆਂ ਚ ਪਾਵਾ ਕਿਵੇਂ ਕਜਲਾਵੇਂ ਅੱਖੀਆਂ ਚ ਤੂੰ ਵਸੇ ਇਹਨਾਂ ਅੱਖੀਆਂ ਚ ਪਾਵਾ ਕਿਵੇਂ ਕਜਲਾਵੇਂ ਪਿਆਰੇ ਭਗਦੇਵਾਲੇ ਦਾ ਘੂੜਾ ਉਹਦੇ ਨਾਲ ਪਿਆਰੇ ਭਗਦੇਵਾਲੇ ਦਾ ਘੂੜਾ ਉਹਦੇ ਨਾਲ ਪਿਆਰੇ ਨਹੀਂ ਉਹ ਡੁੱਬਦੀ ਵਿਚਾਲੇ ਨਹੀਂ ਉਹ ਡੁੱਬਦੀ ਵਿਚਾਲੇ ਨਹੀਂ ਉਹ ਡੁੱਬਦੀ ਵਿਚਾਲੇ ਵੇ ਮੈਂ ਪਾਰ ਵਾਲੀ ਆਵੇਂ ਮੈਨੂੰ ਕਾਫਰ ਨਾ ਆਤੀ ਵੇ ਮੈਂ ਯਾਰ ਵਾਲੀ ਫਰਨਾ ਆ ਕੀ ਤੇ ਮੈਂ ਯਾਰ ਵਾਣੀਆਂ ਹਏ ਫਰਨਾ ਆ ਕੀ ਤੇ ਮੈਂ ਯਾਰ ਵਾਣੀਆਂ ਬਾਬਾ ਜੀ ਵਾਸਤੇ ਦੋ ਲੈਣਾ ਕਹੂੰਗਾ ਬਾਬਾ ਗੁਲਾਬ ਜੀ ਵਾਸਤੇ ਆ ਜਨਾਂ ਦੇ ਵਿਆਹ ਤੇ ਆਪਾਂ ਖੁਸ਼ੀ ਦੇ ਮਨਾਉਣ ਵਾਸਤੇ ਇਕੱਠੇ ਹੋਏ ਆ ਬਾਬਾ ਗੁਲਾਬ ਜੀ ਵਾਸਤੇ ਦੋ ਲੈਣਾ ਨੇ ਝੁੱਕ ਝੁੱਕ ਜੀਵੇ ਬਾਵਲ ਸੋਣਾ ਹੋ ਝੁੱਕ ਝੁੱਕ ਜੀਵੇ ਬਾਬਲ ਸੋਣਾ ਜੀਨੇ ਲੱਪਿਆ ਵਰਵੇ ਮੇਰਾ ਉਡੇ ਡੋਰੀਆ ਮਹਿਲਾਵਾਲੇ ਘਰ ਵੇ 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 ਮੇਰਾ ਉਡੇ ਡੋਰੀਆ ਹੋ ਜੁਗ ਜੁਗ ਜੀਵੇ ਬਾਬਲ ਮੇਰਾ ਜੁਗ ਜੁਗ ਜੀਵੇ ਪਾਪੜ ਮੇਰਾ ਜੁਗ ਜੁਗ ਜੀਵੇ ਪਾਪੜ ਸੋਣਾ ਜੀਨੇ ਲੱਪਿਆ ਮਰਵੇ ਮੇਰਾ ਉਡੇ ਡੋਰੀਆ ਮਹਿਲਾ ਵਾਲੇ ਘਰ ਵੇ ਮੇਰਾ ਉਡੇ ਡੋਰੀਆ ਮਹਿਲਾ ਵਾਲੇ ਘਰ ਵੇ ਮੇਰਾ ਉਡੇ ਡੋਰੀਆ ਹੋ ਮਹਿਲਾ ਵਾਲੇ ਘਰ ਵੇ ਮੇਰਾ ਉਡੇ ਡੋਰੀਆ ਮਹਿਲਾ ਵਾਲੇ ਘਰ ਵੇ ਮੇਰਾ ਉਡੇ ਗੀਤ ਕਰਦਾ ਗਾਈ ਜਾਵਾਂ ਗਾਈ ਜਾਵਾਂ ਪਰ ਆਰਟਿਸਟ ਸਾਰੇ ਨੇ ਸਾਰਿਆਂ ਨੇ ਇੱਥੇ ਇੱਕ ਹੀ ਇੱਥੇ ਆਰਟਿਸਟ ਕਲਾਕਾਰ ਬਣ ਕੇ ਨਹੀਂ ਆਇਆ ਸਾਰੇ ਇਸ ਪ੍ਰੋਗਰਾਮ ਦਾ ਹਿੱਸਾ ਬਣ ਕੇ ਆਏ ਨੇ ਸਾਰੇ ਜਨੇ ਕਿਉਂਕਿ ਬਾਬਾ ਜੀ ਨਾਲ ਪਿਆਰ ਹੀ ਬਹੁਤ ਹੈ ਇਹ ਆਪ ਬੜੇ ਸੁਰੀਲੇ ਨੇ ਹਾਂ ਮਾਸ਼ਾ ਜੀ ਇਹ ਆਪ ਬਹੁਤ ਬੇਹੱਦ ਸੁਰੀਲੇ ਨੇ ਜਦੋਂ ਕਿਤੇ ਮਹਿਫਲ ਲਾ ਲੈਂਦੇ ਆ ਫਿਰ ਉੱਠ ਨਜੀਨ ਨਹੀਂ ਕਰਦਾ ਇਹਨਾਂ ਕੋਲੋਂ ਵੀ ਇੰਨਾ ਸੁਰੀਲਾ ਗਾਉਂਦੇ ਨੇ ਔਰ ਸੁਰੀਲਾ ਹੋਣ ਦੇ ਨਾਲ ਨਾਲ ਇਨਸਾਨ ਬਹੁਤ ਅੱਛੇ ਨੇ ਦਿਲ ਦੇ ਬੜੇ ਸਾਫ਼ ਨੇ ਸੂਰਤ ਤੇ ਤਸੀਰਤ ਦੋਨੋਂ ਕਾਇਮ ਹੈ ਇਹਨਾਂ ਦੀ ਔਰ ਮੈਂ ਅਰਦਾਸ ਕਰਦਾ ਵਾਹਿਗੁਰੂ ਅਗੇ ਸੱਚੇ ਪਾਤਸ਼ਾਹ ਅਗੇ ਕਿ ਇਸ ਜੋੜੀ ਨੂੰ ਹਮੇਸ਼ਾ ਮਾਲਕ ਤੰਦਰੁਸਤੀ ਬਖਸ਼ੇ ਹੱਸਦਾ ਵਸਦਾ ਰੱਖੇ ਮਿਹਰ ਭਰੇ ਹੱਥ ਰੱਖੇ ਵਾਹਿਗੁਰੂ ਔਰ ਮੈਂ ਇਹੀ ਦੁਆ ਦਿਨਾ ਔਰ ਇਹ ਹੀ ਆ ਕਾਮਨਾ ਕਰਦਾ ਸੱਚੇ ਪਾਤਸ਼ਾਹ ਕੇ ਕਿ ਵੈਗਰੋ ਮੇਰ ਪਰੇ ਹੱਥ ਰੱਖੇ ਮੇਰੀ ਇਨਕ ਹਾਜ਼ਰੀ ਕਬੂਲ ਕਰੇ ਉਹ ਚੰਗੀ ਮਾੜੀ ਜੋ ਵੀ ਹੈ ਔਰ ਉਸ ਤੋਂ ਬਾਅਦ ਬੜੇ ਸੁਰੀਲੇ ਸੁਰੀਲੇ ਨੇ ਹਾਜ਼ਰੀ ਲਾਉਣੀ ਹੈ ਬਹੁਤ-ਬਹੁਤ ਸ਼ੁਕਰੀਆ ਬਾਬਾ ਜੀ ਬਹੁਤ-ਬਹੁਤ ਮਿਹਰਬਾਨੀ ਥੈਂਕ ਯੂ ਸੋ ਮਚ ਸੋ ਕਿ ਸਭ ਨੂੰ ਦਿਨ ਮੁਬਾਰਕ ਅੱਜ ਦਾ ਸਭ ਨੂੰ ਹੌਣ ਵਧਾਈਆਂ ਕਿ ਸਭ ਨੂੰ ਦਿਨ ਮੁਬਾਰਕ ਅੱਜ ਦਾ ਸਭ ਨੂੰ ਹੌਣ ਵਧਾਈਆਂ ਸਦਕੇ ਜਮਾ ਸੱਚੇ ਪਾਤਸ਼ਾਹ ਦੇ ਸੱਚੇ ਮਾਲਕ ਨੇ ਜਿਸ ਨੇ ਸਾਡੇ ਵੇੜੇ ਵਿੱਚ ਰੌਣਕ ਲਾਈਆਂ ਸੁਜਨਾ ਵੀ ਸੰਤ ਮਹੰਤੂਸ਼ ਪਹੁੰਚੇ ਨੇ ਸਾਰਿਆਂ ਦਿਲ ਦੀਆਂ ਗਹਿਰਿਆਂ ਤੋਂ ਨਿੱਗੀ ਜੇ ਮੋਸਟ ਵੈਲਕਮ ਸੋ ਸਤਕਾਰੋ ਮੇਰੀ ਨਜ਼ਰ ਜਾ ਰਹੀ ਹੈ ਐਂ ਸਤਕਾਰੋ ਖਾਲਸਾ ਜੀ ਗੁਰਪ੍ਰੀਤ ਸਿੰਘ ਜੀ ਲਾਂਡਰਾਂ ਵਾਲੇ ਹੋਰ ਵੀ ਮਹਾਪੁਰਸ਼ ਸਾਰਿਆਂ ਦਾ ਧੰਨਵਾਦ ਨਾ ਜਾਣ ਕਲਾ ਨਹੀਂ ਕਰਨੀਆਂ ਆਓ ਉਹਨਾਂ ਗੀਤਾਂ ਦੇ ਨਾਲ ਉਹਨਾਂ ਬੋਲਾਂ ਦੇ ਨਾਲ ਮੈਡਮ ਰੂਬੀ ਖਾਨ ਜੀ ਸੁਨਾਲੀ ਮੋਸਟ ਵੈਲਕਮ ਕਰਦੇ ਆ ਸਤਿਕਾਰਯੋਗ ਭਾਈ ਕਰਮਜੀਤ ਅੰਮੋਲ ਜੀ ਤੇ ਅੱਛਾ ਜੀ ਓਕੇ ਜੀ ਓਕੇ ਕਿਉਂਕਿ ਜਿਨੇ ਪ੍ਰਤਵੰਤ ਸੱਜਣ ਪਹੁੰਚੇ ਨੇ ਸਾਰਿਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਨਿੱਕੇ ਜਿਹਾ ਮੋਸਟ ਵੈਲਕਮ ਤੇ ਮੈਡਮ ਰੂਬੀ ਖਾਨ ਜੀ ਤੋਂ ਪਹਿਲਾਂ ਸਤਿ ਸਤਕਾਰਓ ਭਾਈ 마샤 ਅਲੀ ਸਾਹਿਬ ਕਿ ਕਿਨੇ ਖੰਜਰ ਚਲਾਏ ਕਿਨੇ ਦਿੱਤੀਆਂ ਦੁਆਵਾਂ ਸੀ ਸਭ ਜਾਣਦੇ ਆ ਜਿਹਨਾਂ ਦੇ ਗੀਤਾਂ ਜਿਹਨਾਂ ਦੇ ਬੋਲਾਂ ਤੁਸੀਂ ਬਹੁਤ ਸਰ ਪਿਆਰ ਸਤਿਕਾਰ ਦਿੱਤਾ ਹੈ ਉਹ ਜਾਣ ਪਹਿਚਾਨ ਦੇ ਮਹਤਾਜ ਨੇ ਪੰਜਾਬੀ ਨੇ ਹਿੰਦੁਸਤਾਨੀ ਨੇ ਪੂਰੇ ਵਰਲਡ ਦੇ ਵਿੱਚ ਜਿਸ ਆਵਾਜ਼ ਨੇ पाइया तो और वर्ल्ड फ्रेम नाम माइक तेहबाज भाई माशा अली जी होई होई। तो सारे प्रश्न का एक फेय बहुत बहुत धन्यवाद लेकिन यू मोस्ट वेलकम सो माइक टेवास भाई माशा अली